ਕੱਲ ਰਾਤ ਮੇਨ ਜੀਟੀ ਰੋਡ ਦੇ ਉੱਪਰ ਸੁਰਜੀਤਾਬੇ ਦੇ ਬਿਲਕੁਲ ਸਾਹਮਣੇ ਬਹੁਤ ਹੀ ਸੜਕੀ ਦਰਦਨਾ ਪਿਆਨਾ ਖਾਸਾ ਹੋਇਆ ਜਿਸ ਵਜਿਹੇ ਕੁਮਰਜੋੜ ਕੋ ਮਾਤਾ ਸੜਕ ਕ੍ਰੋਸਿੰਗ ਕਰਦੇ ਸਮੇਂ ਉਸ ਵੇਲੇ ਅਣਜਾਣ ਵਾਹਨ ਦੀ ਲਪੇਟ ਦੇ ਵਿੱਚ ਆ ਗਈ ਤੇ ਉਸ ਮੌਕੇ ਤੇ ਹੀ ਜਿਹੜੀ ਉਹ ਮਾਤਾ ਜੀ ਦੀ ਜਿਹੜੀ ਮੌਤ ਹੋ ਗਈ ਹੈ ਐਨਡੀਆਰਐਫ ਦੀ ਟੀਮ ਮੌਕੇ ਤੇ ਪਹੁੰਚ ਗਈ ਸੀ ਪੱਤਰਕਾਰ ਜਗਜੀਤ ਸਿੰਘ ਪੱਟੀ ਦੇ ਨਾਲ ਸੁਰਿੰਦਰ ਕੁਮਾਰ ਦੀ ਵਿਸ਼ੇਸ਼ੀ ਇਹ ਜੀ ਸੁਰਜੀਤਾ ਪਿਆਲੇ ਬੋਲਦੇ ਸਾਡੇ ਉੱਤੇ ਬਿਲਕੁਲ ਸਾਹਮਣੇ ਆਸਾ ਹੋਇਆ ਆ ਤਕਰੀਬਨ ਪੌਣੇ 8 ਵਜੇ ਸ਼ਾਇਦ ਰੋਡ ਕ੍ਰੋਸ ਕਰ ਰਹੀ ਸੀ ਉਹਨੇ ਨਹੀਂ ਪਤਾ ਇਹ ਕਿਸੇ ਦੇ ਰਖੜੀ ਬੰਨਣ ਆਏ ਆ ਜਾਂ ਇਸ ਮੱਲੇ ਵਾਲੇ ਆ ਕਿਉਂਕਿ ਅਕਸਰ ਹਨਾ ਕੰਮਾ ਤੋਂ ਆਉਂਦੇ ਲੋਕ ਇੱਥੇ ਸੜਕ ਪਾਰ ਕਰਦੇ ਆ ਇੱਥੋਂ ਦੂਸਰੇ ਪਾਸੇ ਜਾਂਦੇ ਆ ਉਸ ਵੇਲੇ ਸੜਕ ਪਾਰ ਕਰਨ ਲੱਗੇ ਆ ਹਾਸਾ ਹੋ ਗਿਆ ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਦੀ ਡੈੱਥ ਹੋ ਗਈ ਗੱਡੀ ਵਾਲੇ ਮੋਕੇ ਦੇ ਨਿਕਲ ਗਏ ਨੇਰਾ ਸੀਗਾ ਨਹੀਂ ਪਤਾ ਲੱਗਾ ਹੁਣ ਬਾਅਦ ਚ ਕੈਮਰੇ ਦੀ ਤਸਵੀਰ ਨਾ ਦੇ ਦੇ ਕੀ ਗੱਲਬਾਤ ਆ ਇਹ ਕਿੰਨੀ ਕੁ ਉਮਰ ਹੈ ਇਹਦੀ ਉਮਰ 45-50 ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ ਬਾਕੀ ਅਸੀਂ ਗਰੁੱਪਾਂ 'ਚ ਮੈਸੇਜ ਪਾਤਾ ਆ ਜਦ ਤੱਕ ਇਹਦੇ ਖਬਰ ਪਤਾ ਲੱਗਦੀ ਦਾ ਦੱਸਾਂਗੇ ਜੇ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਿਆ ਇਹ ਕੌਣ ਆ ਮੁਹੱਲਾ ਨਿਵਾਸੀ ਵੀ ਆ ਕੇ ਪਿੱਛੇ ਖੜੇ ਆ ਜਿੱਥੇ ਦਾ ਮੁਹੱਲਾ ਪਿੱਛੇ ਉਹਨਾਂ ਤੋਂ ਵੀ ਅਸੀਂ ਪਤਾ ਕਰ ਲਿਆ ਉਹ ਕਹਿੰਦੇ ਸਾਡੇ ਇੱਥੇ ਤੇ ਨਹੀਂ ਹੈਗੇ ਤੇ ਸਾਨੂੰ ਇਹੀ ਲੱਗਦਾ ਕਿਸੇ ਦੇ ਰਖੜੀ ਬੰਨਣ ਆਇਆ ਤੈ ਤਿਹਾੜ ਕਰਕੇ ਸ਼ਾਇਦ ਉਹਦੇ ਇਹ ਹਾਸੀ ਦਾ ਕਾਰਨ ਬਣ ਗਿਆ ਹੈ ਮੈਂ ਏਸ ਜਸਵਿੰਦਰ ਸਿੰਘ ਸਰਫ ਸੁਰੱਖਿਆ ਫੋਰਸ ਰੂਟ ਨੰਬਰ 39506 ਗਰਾਇਆ ਫਲੋਰ ਮੈਨ ਜੀ ਡਿਊਟੀ ਰੂਲ ਤੇ ਤਨਾ ਦੇ ਆ ਜੀ ਸਾਨੂੰ ਕੋ 8 ਵਜੇ ਦੇ ਕਰੀਬ ਸ਼ਾਮੀ ਕਿਸੇ ਰਾਹਗੀ ਜੁੜਾ ਸੂਚਨਾ ਮਿਲੀ ਸੀ ਕਿ ਨੇੜੇ ਸਰਜੀਤ ਢਾਬਾ ਤੇ ਆਪਣੇ ਲੁਧਿਆਣੇ ਤੋਂ ਫਲੋਰ ਵਾਲੀ ਸਾਈਡ ਇੱਕ ਐਕਸੀਡੈਂਟ ਹੋਇਆ ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀ ਜੀ ਮੌਕੇ ਤੇ ਆਦੀ ਸਪੋਰਟ ਡੈਥ ਹੋ ਚੁੱਕੀ ਸੀ ਜਿਹਦਾ ਨਾਮ ਸੰਤੋਸ਼ ਕੌਰ ਹੈ ਤੇ ਵਾਈਫ ਆਫ ਵਰਸੰਗ ਹੈ ਤੇ ਸ਼ਿਮਲਾਪੁਰੀ ਲੁਧਿਆਣੇ ਦੇ ਰਹਿਣ ਵਾਲੇ ਆ ਉਹਦਾ ਬੇਟਾ ਹੈਗਾ ਵਿੱਕੀ ਉਹਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਤੇ ਡਿਊਟੀ ਅਫਸਰ ਕਾਉਂਸਲਿੰਗ ਨੂੰ ਮੁੱਕਦੇ ਹਾਜ਼ਰ ਆ ਗਿਆ ਫਲੋਰ ਤੋਂ ਲੈਟਸ ਜੀ ਸਰ ਉੱਪਰ ਕਿ ਦਿਓ ਉਹ ਪਿਆਪ ਉੱਪਰ ਹੀ ਆਇਆ